ਤੁਹਾਨੂੰ ਜਿਹੜਾ ਤੁਹਾਨੂੰ ਸਭ ਕੁਝ, ਤੁਸੀਂ ਅਫਸਰ ਜੇ, ਤੁਹਾਨੂੰ ਸਾਰਾ ਕੁਝ ਪਤਾ ਜੀ, ਮੈਡਮ ਨੂੰ ਪਤਾ, ਵੱਡੇ ਅਫਸਰ ਡੀਐਸਓ ਨੂੰ ਪਤਾ, ਸਾਰਿਆਂ ਨੂੰ ਪਤਾ। ਸਾਨੂੰ ਕਿੱਦਾਂ ਪਤਾ ਲੱਗਾ? ਤਾਂ ਜੋ ਡਿਊਟੀ ਤੁਹਾਡੀ ਆ ਜੀ, ਤੁਹਾਡੀ ਡਿਊਟੀ ਤੁਹਾਡੀ ਬਣਦੀ, ਰੋਲੀ ਆਈ ਜਾਂਦੇ ਬਾਜ਼ਾਰਾਂ 'ਚ।
ਪਤਾ ਤਾਂ ਥਾਣੇ ਵਾਲਿਆਂ ਨੂੰ ਵੀ ਹੁੰਦਾ ਕੀ ਕੁਝ ਨਹੀਂ ਵਿਕ ਰਿਹਾ, ਕਿਹੜੀ ਚੀਜ਼ ਘੱਟ ਰੇਟ ਤੇ ਵਿਕ ਰਹੀ ਆ, ਕਿਉਂ ਵਿਕ ਰਹੀ ਆ।
ਤੁਸੀਂ ਦੇਖਿਆ ਵੀ ਦੁੱਧ ਵਾਲੀ ਗੱਡੀ ਆਈ ਹੈ ਜੀ? ਜਦੋਂ ਆਈ ਹੈ ਕਿ ਕੋਈ ਦੁੱਧ ਵਾਲੀ ਗੱਡੀ ਆਈ? ਦੁੱਧ ਦਾ ਸਮਾਨ, ਦੁੱਧ ਨਹੀਂ ਆਉਂਦਾ ਜੀ, ਸਮਾਨ ਬਣਦਾ ਬਸ।
ਸਮਾਨ ਹੀ ਆਉਂਦਾ ਸਿੱਧਾ ਬਣਿਆ ਬਣਾਇਆ, ਔਰ ਉਹ ਵੀ ਆਊਟ ਆਫ ਸਟੇਟ ਹੀ ਆਉਂਦਾ ਮੇਰੇ ਹਿਸਾਬ ਨਾਲ।
ਦੇਖੋ, ਕੁਝ ਰੂਲਸ ਹੁੰਦੇ ਆ, ਆਪਾਂ ਦਾਇਰੇ 'ਚ ਰਹਿ ਕੇ ਕਰ ਸਕਦੇ ਹਾਂ ਨਾ, ਉਸ ਤੋਂ ਬਾਹਰ ਨਹੀਂ ਜਾ ਸਕਦੇ।
ਮੈਡਮ, ਮੈਂ ਤਾਂ ਇਹ ਮੈਂ ਮੈਂ ਤਾਂ ਇਹ ਪੁੱਛ ਰਿਹਾ, ਮੈਂ ਤੁਹਾਡੇ ਉਹ ਮੈਂ ਕਾਨੂੰਨ ਹੀ ਪੁੱਛ ਨਹੀਂ ਮੈਡਮ, ਮੈਂ ਕਾਨੂੰਨ ਮੈਂ ਕਾਨੂੰਨ ਹੀ ਪੁੱਛ ਰਿਹਾ ਕਿ ਉਹ ਵਿਕ ਸਕਦਾ ਹੁਣ ਕਿ ਨਹੀਂ ਵਿਕ ਸਕਦਾ?
ਕੋਈ ਦੱਸ ਸਕਦੇ, ਇਹ ਦੱਸ ਇਹ ਦੱਸ this is
ਜਿਹੜੇ ਚੀਜ਼ ਦੀ ਆਪਾਂ ਸੈਂ ਜਿਹੜੀ ਚੀਜ਼ ਦੀ ਭੈਣ ਜੀ ਆਪਾਂ ਸੈਂਪਲ ਲੈ ਲਿਆ, ਉਹ ਜਿਹੜੀ ਬਕਾਇਆ ਚੀਜ਼ ਇਹਨਾਂ ਕੋਲੇ ਪਈ ਹੈ, ਕੀ ਇਹ ਉਹਨੂੰ ਵੇਚ ਸਕਦੇ ਨੇ ਜਾਂ ਨਹੀਂ?
ਦੇਖੋ, ਜੇ ਤਾਂ ਬਹੁਤ ਖਰਾਬ ਹੈ, ਤੁਹਾਨੂੰ ਸਾਹਮਣੇ ਖਰਾਬ ਦਿਖ ਰਹੀ ਹੈ, ਜਿਸ ਤਰ੍ਹਾਂ ਫੰਗਸ ਲੱਗੀ ਹੈ ਜਾਂ ਸਮੈਲੀ ਹੈ ਜਾਂ ਅਹ, ਮਤਲਬ ਬਹੁਤ ਅਨਹਾਈਜੀਨਿਕ ਕੰਡੀਸ਼ਨ ਹੈ, ਫਿਰ ਤੁਸੀਂ ਡਿਸਟਰੋਏ ਕਰ ਸਕਦੇ ਹੋ। ਬਟ ਇਨ ਕੇਸ ਕਿ ਜਿਸ ਤਰ੍ਹਾਂ ਹੁਣ ਪੈਕ ਦਹੀਂ ਹੈ, ਜਦੋਂ ਤੱਕ ਕੋਈ ਰਿਜ਼ਲਟ ਨਹੀਂ ਆਉਂਦਾ, ਉਦੋਂ ਤੱਕ ਆਪਾਂ ਨਹੀਂ ਸਕਦੇ।
ਭੈਣ ਜੀ, ਉਹੀ ਗੱਲ ਹੈ ਨਾ, ਆਪਾਂ ਉਹਦੇ ਚੋਂ ਸੈਂਪਲ ਲੈ ਲਿਆ, ਜੋ ਬਾਕੀ ਜਿਹੜਾ ਪਿਆ ਉਹ ਤਾਂ ਵਿਕ ਜੂਗਾ ਜਦ ਤੱਕ ਰਿਪੋਰਟ ਆਊਗੀ।
ਵੇਚਣਾ ਤਾਂ ਬੰਦ ਕਰਾ ਦਿਓ ਨਾ ਫਿਰ ਇਹਨਾਂ ਤੋਂ
ਦੀ ਰਿਪੋਰਟ ਦੇ ਵਿੱਚ ਫਿਰ ਉਹ ਪਾਸ ਵੀ ਹੋ ਸਕਦਾ ਜੇ ਸਟੈਂਡਰਡ ਦਾ ਹੋਇਆ।
ਮੈਂ ਬਿਲਕੁਲ ਇਹ ਮੈਂ ਕਹਿੰਦਾ ਜੀ ਉਹਨੂੰ ਉਹਨੂੰ
ਠੀਕ ਹੈ ਨਾ, ਫਿਰ
ਜੇ
ਉਹਨੂੰ ਉਹਨੂੰ
ਉਹਦਾ ਫਿਰ ਉਹ
ਇਹੀ ਗੱਲ ਕਹਿੰਦੇ ਨਾ ਪਾਸ ਆ ਫਿਰ ਜਾਂ ਸੇਵ ਕਰ ਲੈਣ।
ਉਹਨੂੰ ਸੇਵ ਕਰਾ ਦਿਓ ਨਾ ਜੀ। ਜੇ ਉਹਨੂੰ ਸੇਵ ਉਹਨੂੰ ਸੇਵ ਕਰ ਦਿਓ, ਘੱਟੋ ਘੱਟ ਵਿਕਣ ਤੋਂ ਤਾਂ ਰੋਕ ਦਿਓ ਨਾ ਜੀ ਉਨੀ ਦੇਰ।
ਚਲੋ ਸੀਜ਼ ਕਰਵਾ ਸੀਜ਼ ਕਰਵਾ ਦਿਓ।
ਚੌਵੀ ਘੰਟੇ ਲਈ ਤਾਂ ਕੋਈ ਲੰਬਾ ਕੰਮ ਤਾਂ ਹੈ ਨਹੀਂਗਾ।
ਇਹ ਜਿਹੜੀ ਫੈਕਟਰੀ ਹੈ ਮਗਰ ਜਿੰਦਾ ਲਾ ਕੇ ਭਾਜੀ ਦੁੱਧ ਦੀ ਜੇ ਜਿੰਦਾ ਖਲਵਾ ਸਕਦੇ ਤਾਂ ਜਿੰਦਾ ਆਹ ਨਾਲ ਫੈਕਟਰੀ ਹੈ ਗਲੀ 'ਚ ਇਹਨਾਂ
ਜਿਹੜਾ ਆਪਣਾ ਐਕਸਪਾਇਰਡ ਹੈ, ਉਹ ਤਾਂ ਡਿਸਟਰੋਏ ਕਰਨਾ।
ਆ ਗਲੀ 'ਚ ਇਹਨਾਂ ਦਾ ਇਹਨਾਂ ਦਾ ਕਾਰਖਾਨਾ ਲੱਗਿਆ,
ਦੀ।
ਵਰਕਸ਼ਾਪ ਉੱਥੇ ਆ, ਕਾਰਖਾਨਾ ਜਿੱਥੋਂ ਸਮਾਨ ਪਿਆ।
ਉਹਨੂੰ ਤਾਲਾ ਲਾ ਕੇ ਭੱਜ ਗਏ ਨੇ।
ਜਾਂ ਉਹ ਵੀ ਇੱਕ ਵਾਰ
ਪੁਲਿਸ
ਜੇ ਤੁਹਾਡੇ ਕੋਲ ਅਥਾਰਟੀ ਹੈਗੀ ਜਿੰਦਾ ਤੋੜਨ ਦੀ, ਤੜਵਾ ਲਓ ਜੀ।
ਰੇਡ ਕੀਤੀ ਜਾਵੇ ਉੱਥੇ।
ਪੁਲਿਸ ਕਰਵਾ ਨਹੀਂ, ਮੈਂ ਮੇਰੇ ਕੋਲ ਨਹੀਂ ਹੈ, ਪੁਲਿਸ ਨਾਲ ਹੈ,
ਹਾਂ, ਹੈਗੇ ਨੇ ਜੀ, ਖੜੇ ਨੇ ਜੀ ਅਫਸਰ।
ਆਹ ਉਹਦੇ ਖੜੇ ਪਿੱਛੇ ਅਫਸਰ ਖੜੇ ਨੇ, ਇਹਨਾਂ ਨਾਲ ਕਰੋ ਗੱਲ ਸਰ, ਆਓ ਅੱਗੇ
ਤੁਸੀਂ ਜਿੰਦਾ ਤੜਵਾਓ, ਭੱਜ ਕੇ ਜਿੰਦਾ ਲਾ ਕੇ ਜੀ ਫੈਕਟਰੀ ਵਾਲੇ। ਆਹ ਗੱਲ ਕਰਨੀ ਗੰਦਗੀ ਵੇਖ ਕੇ ਤੁਸੀਂ ਹੈਰਾਨ ਹੋਗੇ।
ਤੇ ਕਰਵਾ ਦਿਓ, ਅਸੀਂ
ਖਲਵਾਉਂਗੇ।
ਆ ਦੇਖੋ ਜੀ ਉੱਪਰ ਆਹ ਸੋਨਾ ਦੇਖੋ, ਮੱਖਣ
ਬਾਕੀ ਵੀ ਆ ਦਿਖਾ
ਇੱਕ ਤਰੀਕ ਦਾ ਐਕਸਪਾਇਰ ਹੈ, ਤੀਜੇ ਮਹੀਨੇ ਦਾ,
ਦੇਖੋ। ਇਹ ਐਕਸਪਾਇਰ ਮੱਖਣ ਦੇ ਰਹੇ ਨੇ, ਦੇਖੋ ਡੇਟ
ਇੱਕ ਤਰੀਕ ਤੀਜੇ ਮਹੀਨੇ ਦਾ ਐਕਸਪਾਇਰ, ਇੱਕ ਮਾਰਚ ਦਾ ਐਕਸਪਾਇਰ ਹੈ।
ਐਕਸਪਾਇਰ। ਸਾਰੇ ਡੱਬੇ ਦੇਖੋ, ਡੱਬੇ ਨੇ ਅੰਦਰ। ਇਹ ਸਟਾਕ ਨਹੀਂ, ਡੱਬਾ ਰੱਖੋ ਭਾਜੀ ਇੱਥੇ।
ਡੇਟ ਦਿਖਾਓ।
ਅੰਦਰ ਬੁਲਾ ਕੇ ਲਿਆਓ।
ਨਹੀਂ ਨਹੀਂ, ਇੱਕ ਮਿੰਟ ਜਰਾ ਦੇਖ ਤਾਂ ਲਈਏ ਤਰੀਕ ਕਿੱਥੇ ਪਈ ਆ। ਇੱਕ ਤਿੰਨ ਪੱਚੀ ਦਾ
ਤਿੰਨ ਪੱਚੀ ਦਾ ਭਾਈ ਐਕਸਪਾਇਰ ਹੋ ਗਿਆ।
ਕੀ ਚੀਜ਼ ਹੈ ਦਿਖਾਓ। ਮੱਖਣ ਆਈ ਇਹ।
ਆ ਦੇਖੋ, ਬੜਾ ਐਕਸਪਾਇਰ ਹੈ।
ਡੱਬੀ ਭਰੀ ਹੈ, ਡੱਬਾ ਹੈ ਜੀ। ਇਹ ਦੋ ਸੌ ਗ੍ਰਾਮ ਹੁੰਦਾ ਵਾ, ਇਹ 'ਚ ਮੈਨੂੰ ਅੱਧਾ ਕਿਲੋ ਹੋਊਗਾ ਸ਼ਾਇਦ। ਇਹ ਉਹੀ ਆ ਜਿਹੜਾ ਉਸ ਦਿਨ ਅਸੀਂ ਫੜਿਆ ਸੀਗਾ ਨਾ ਚੱਕ, ਬਿਲਕੁਲ ਹੀ ਮਤਲਬ ਇਹਦੇ ਚ ਹੈ ਨਹੀਂਗਾ ਜੀ ਉਹ ਕਿ ਉਹ ਆ ਦੇਖੋ ਸੁੱਕਾ ਪਿਆ ਵਾ ਬਿਲਕੁਲ, ਬਿਲਕੁਲ ਹੀ ਹੈ ਨਹੀਂਗਾ।
ਸਕਿਮਡ ਮਿਲਕ ਦਾ ਸਪਰੇਟਡ ਜਿਹੜਾ ਆਹ ਦਹੀਂ ਬਣਿਆ ਨਾ, ਇਹ ਸਪਰੇਟਡ ਦੁੱਧ ਦਾ ਬਣਿਆ, ਜਿਹੜਾ ਤੁਸੀਂ ਕਹਿ ਰਹੇ ਹੋ ਨਾ, ਉਹ ਲੱਗ ਰਿਹਾ।
ਆਹ ਦੇਖ ਲਓ, ਜਿਹੜਾ ਮਿਲਾਵਟੀ ਦੁੱਧ ਤੇ ਪਨੀਰ ਤੁਹਾਡੇ ਅੰਦਰ ਜਾ ਕੇ ਤੁਹਾਨੂੰ ਬਿਮਾਰ ਕਰ ਦੇਵੇਗਾ। ਇਸ ਤੇ ਸਿਹਤ ਵਿਭਾਗ ਦਾ ਛਾਪਾ ਵੱਜ ਚੁੱਕਾ ਹੈ, ਜਿੱਥੇ ਕਿ ਮਿਲਾਵਟੀ ਦੁੱਧ, ਪਨੀਰ, ਦੇਸੀ ਘਿਓ ਦੇ ਸੈਂਪਲ ਭਰੇ ਜਾ ਰਹੇ ਨੇ। ਲੁਧਿਆਣਾ ਸਿਹਤ ਵਿਭਾਗ ਨੇ ਲੱਕੜ ਮੰਡੀ ਮਿਲਾਵਟੀ ਦੁੱਧ, ਪਨੀਰ, ਦੇਸੀ ਘਿਓ ਤੇ ਮਠਿਆਈਆਂ ਵੇਚਣ ਵਾਲਿਆਂ ਦੇ ਖਿਲਾਫ ਸਵੇਰੇ ਸਵੇਰੇ ਛਾਪਾ ਮਾਰ ਦਿੱਤਾ, ਤਾਂ ਜਿਸ ਤੋਂ ਬਾਅਦ ਸੈਂਪਲ ਭਰੇ ਜਾਂਦੇ ਨੇ। ਖੋਆ, ਪਨੀਰ ਜਿਹੜਾ ਹੈ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਨਸ਼ਟ ਕਰਵਾਇਆ ਜਾਂਦਾ ਹੈ। ਸੋਚੋ, ਇਹੀ ਅਗਰ ਚੀਜ਼ਾਂ ਤੁਸੀਂ ਖਾਂਦੇ ਤਾਂ ਉਸ ਤੋਂ ਬਾਅਦ ਕਿਹੋ ਜਿਹਾ ਅਸਰ ਤੁਹਾਡੀ ਸਿਹਤ ਤੇ ਹੁੰਦਾ। ਤਾਂ ਲੁਧਿਆਣਾ ਸਿਹਤ ਵਿਭਾਗ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ, ਜਿੱਥੇ ਕਿ ਡੇਅਰੀ ਐਸੋਸੀਏਸ਼ਨ ਦੇ ਵੱਲੋਂ ਲਗਾਤਾਰ ਸਿਹਤ ਵਿਭਾਗ ਨੂੰ ਨਕਲੀ ਦੁੱਧ, ਪਨੀਰ, ਦੇਸੀ ਘਿਓ ਵੇਚਣ ਵਾਲਿਆਂ ਦੀ ਸ਼ਿਕਾਇਤ ਕੀਤੀ ਜਾ ਰਹੀ ਹੈ ਤੇ ਉਸੇ ਲੜੀ ਦੇ ਤਹਿਤ ਸਿਹਤ ਵਿਭਾਗ ਨੂੰ ਉਸ ਵੇਲੇ ਵੱਡੀ ਸਫਲਤਾ ਮਿਲਦੀ ਹੈ ਜਦੋਂ ਸਸਤੀਆਂ ਮਠਿਆਈਆਂ, ਸਸਤੀਆਂ ਇਹ ਸਾਰੀਆਂ ਚੀਜ਼ਾਂ ਜਿਨ੍ਹਾਂ ਤੇ ਛਾਪੇਮਾਰੀ ਕੀਤੀ ਗਈ ਤਾਂ ਖਸਤਾ ਹਾਲਤ ਦੇ ਵਿੱਚ ਪਾਈਆਂ ਜਾਂਦੀਆਂ ਨੇ। ਤਾਂ ਜਿਸ ਤੋਂ ਬਾਅਦ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਜਿਨ੍ਹਾਂ ਤੇ ਕਾਰਵਾਈ ਜਿਹੜੀ ਕੀਤੀ ਗਈ ਹੈ। ਤਾਂ ਉਸ ਤੋਂ ਬਾਅਦ ਲੱਕੜ ਬਾਜ਼ਾਰ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਬਾਹਰੋਂ ਪਨੀਰ ਤੇ ਦੇਸੀ ਘਿਓ ਦਾ ਉਸ ਵੇਲੇ ਪਤਾ ਲੱਗਦਾ ਹੈ ਜਦੋਂ ਇਸ ਤੋਂ ਬਾਅਦ ਇੱਥੇ ਛਾਪੇਮਾਰੀ ਕੀਤੀ ਜਾਂਦੀ ਹੈ, ਤਾਂ ਹਾਲਾਤ ਬਹੁਤ ਹੀ ਖਰਾਬ ਨਿਕਲਦੇ ਨੇ। ਉਹਨਾਂ ਪੈਲਸਾਂ ਵਾਲਿਆਂ ਦੇ ਖਿਲਾਫ ਵੀ ਸਿਹਤ ਵਿਭਾਗ ਤੋਂ ਕਾਰਵਾਈ ਕਰਵਾਈ ਜਾਏਗੀ ਜੋ ਲੋਕਾਂ ਤੋਂ ਸ਼ੁੱਧ ਸਮਾਨ ਦੇ ਪੈਸੇ ਲੈਂਦੇ ਨੇ ਤੇ ਨਕਲੀ ਪਨੀਰ, ਖੋਆ, ਦੁੱਧ ਵਿਆਹ ਦੇ ਸਮੇਂ ਵਰਤਦੇ ਨੇ। ਤਾਂ ਕੀ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੀ ਮੈਡਮ, ਅੱਜ ਰੇਡ ਕੀਤੀ ਗਈ ਰੇਕੀ ਸਿਨੇਮਾ ਚੌਂਕ ਦੇ ਵਿੱਚ, ਕੀ ਕਹਿਣਾ ਚਾਹੋਗੇ?
ਹਾਂਜੀ, ਬਸ ਇਹ ਕਿ ਸਾਨੂੰ ਇਹ ਲੀਡ ਮਿਲੀ ਹੈ, ਜਿਹੜੇ ਡੇਅਰੀ ਕੰਪਲੈਕਸ ਵਾਲੇ ਹੈ, ਇਹ ਕਾਫੀ ਦੇਰ ਤੋਂ ਸਾਨੂੰ ਇਹ ਦੱਸ ਰਹੇ ਹੈ ਕਿ ਵੀ ਇੱਥੇ ਨਕਲੀ ਘਿਓ, ਪਨੀਰ ਔਰ ਦੁੱਧ ਬਾਹਰੋਂ ਕਿਤੋਂ ਆਉਂਦਾ ਹੈ ਤੇ ਇੱਥੇ ਵੇਚਿਆ ਜਾ ਰਿਹਾ। ਤੇ ਹੁਣ ਉਹਨਾਂ ਦੀ ਮਦਦ ਦੇ ਨਾਲ ਉਹਨਾਂ ਨੇ ਸਾਨੂੰ ਇਹ ਲੀਡ ਦਿੱਤੀ ਸੀ ਤੇ ਅੱਜ ਅਸੀਂ ਫੂਡ ਟੀਮ ਦੇ ਨਾਲ ਇੱਥੇ ਆਏ ਹਾਂ। ਇਹਨਾਂ ਦੇ ਅਸੀਂ ਸੈਂਪਲ, ਗੱਡੀ ਇੱਕ ਆਈ ਹੈ, ਗੱਡੀ ਫੜੀ ਹੈ। ਹੁਣ ਅਸੀਂ ਇਹਨਾਂ ਦੇ ਸੈਂਪਲ, ਸਾਡੀ ਫੂਡ ਟੀਮ ਇਹਨਾਂ ਦੇ ਸੈਂਪਲਸ ਲਏਗੀ ਤੇ ਜਿਹੜੇ ਹਾਂਜੀ।
ਤੇ ਮੈਂ ਇਹ ਮੈਡਮ, ਸਿਹਤ ਵਿਭਾਗ ਤੇ ਕੁੰਭਕਰਨ ਨਹੀਂ ਸੁੱਤਾ ਪਿਆ ਜੀ, ਉਹਨੂੰ ਪਤਾ ਨਹੀਂ ਲੱਗਦਾ ਕਿਤੇ?
ਨਹੀਂ ਨਹੀਂ, ਸਿਹਤ ਵਿਭਾਗ ਸੁੱਤਾ ਨਹੀਂ ਪਿਆ। ਲਗਾਤਾਰ ਤੁਸੀਂ ਦੇਖ ਰਹੇ ਹੋਗੇ, ਪਿਛਲੇ ਕਈ ਦਿਨਾਂ ਤੋਂ ਲਗਾਤਾਰ ਡੇਲੀ ਸੈਂਪਲਸ ਆਪਾਂ ਭਰੇ ਜਾ ਰਹੇ ਹਾਂ ਤੇ
ਮੈਡਮ, ਕਿੰਨੀ ਕੁਆਂਟੀਟੀ ਹੈ ਇਹ ਜਿਹੜੀ ਦੇਸੀ ਘਿਓ ਹੈ, ਕਿਹੜਾ ਜੀ?
ਇਸ 'ਚ ਪਨੀਰ ਹੈਗਾ ਔਰ ਦੇਸੀ ਘਿਓ ਹੈਗਾ। ਹਾਂਜੀ
ਮੈਡਮ, ਅੰਦਰ ਵੀ ਤੁਸੀਂ ਵਿਜ਼ਿਟ ਕੀਤੀ, ਕਿੱਦਾਂ ਦਾ ਲੱਗਿਆ ਅੰਦਰ ਦਾ?
ਹਾਂਜੀ, ਅੰਦਰ ਕੁਝ ਮਿਠਾਈਆਂ ਪਈਆਂ ਤੇ ਇਹਦੇ ਵੀ ਸੈਂਪਲ ਭਰੇ ਜਾਣਗੇ। ਇੱਥੇ ਜਿਹੜੇ ਕੰਮ ਕਰ ਰਹੇ ਇਹਨਾਂ ਨੂੰ ਪੁੱਛਿਆ ਗਿਆ ਹੈ ਤੇ ਇਹੀ ਦੱਸ ਰਹੇ ਕਿ ਅਸੀਂ ਥੋੜੇ ਦਿਨਾਂ ਤੋਂ ਹੀ ਕੰਮ ਕਰ ਰਹੇ ਹਾਂ। ਇਹਨਾਂ ਦਾ ਮਾਲਿਕ ਇੱਥੇ ਨਹੀਂ ਹੈ, ਉਹ ਆ ਰਹੇ ਹੈ। ਬਾਕੀ ਉਹਨਾਂ ਤੋਂ ਪੁੱਛਗਿੱਛ ਕਰਕੇ ਪਤਾ ਚੱਲੇਗਾ।
ਪਰ ਸਮਾਨ ਅੰਦਰ ਬਿਲਕੁਲ ਖਰਾਬ ਹੈ ਜੀ, ਮੱਖੀਆਂ ਪਈਆਂ ਹੋਈਆਂ, ਗਲਵਸ
ਮੱਖੀਆਂ ਮੱਖੀਆਂ ਪਈਆਂ ਜੀ, ਮੱਖੀਆਂ ਦੇ ਡੇਰੀਆਂ 'ਚ।
ਕੋਈ ਗੱਲ ਨਹੀਂ।
ਤੱਕ ਨਹੀਂ ਪਾਏ ਇਹਨਾਂ ਨੇ।
ਨਹੀਂ ਨਹੀਂ, ਠੀਕ ਹੈ, ਉਹ ਸਾਡੀ ਟੀਮ ਸੈਂਪਲ ਲਏਗੀ ਔਰ ਅਸੀਂ ਸਾਰਾ ਇਹ ਦੇਖ ਰਹੇ ਹਾਂ, ਕੋਈ ਗੱਲ
ਮੈਡਮ, ਇਹ ਕਾਰਵਾਈ ਇੱਥੋਂ ਤੱਕ ਸੀਮਤ ਰਹੇਗੀ ਕਿ ਅੱਗੇ ਵੀ ਇਦਾਂ ਚੱਲਦਾ ਰਹੂਗਾ ਕਿ ਦੁਕਾਨ ਇੱਦਾਂ ਹੀ ਚੱਲਦੀ ਰਹੂਗੀ?
ਨਹੀਂ। ਨਹੀਂ, ਇਹ ਤੇ ਲਗਾਤਾਰ ਦੇਖੋ ਪ੍ਰੋਸੈਸ ਚੱਲ ਰਿਹਾ ਹੈ, ਤੁਹਾਨੂੰ ਪਤਾ ਹੀ ਹੋਏਗਾ, ਤੁਸੀਂ ਮੀਡੀਆ ਵਾਲੇ ਹੋ। ਰੋਜ਼ ਰਾਤੀ ਵੀ ਇਹ ਸਾਡੀ ਟੀਮ ਇੱਥੋਂ ਸਾਹਮਣੇ ਵਾਲੀ ਦੁਕਾਨ ਤੋਂ ਸੈਂਪਲ ਭਰ ਕੇ ਗਏ।
ਮੈਡਮ, ਸੈਂਪਲ ਭਰੇ ਜਾਣਗੇ, ਉਸ ਤੋਂ ਬਾਅਦ ਵੀ ਮੈਡਮ ਇੱਥੇ ਲੱਗਦਾ ਵਾ ਇੱਥੇ ਚੱਲਦੀ ਹੈ ਤਾਂ ਲੱਗਦਾ ਚੱਲਦੀ ਰਹਿਣਗੀ ਇਹ ਦੁਕਾਨਾਂ ਇੱਦਾਂ?
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਦੇਖੋ, ਇਹਦਾ ਇੱਕ ਪ੍ਰੋਸੈਸ ਹੁੰਦਾ ਹੈ, ਠੀਕ ਹੈ। ਸੈਂਪਲ ਭਰਦੇ ਆ, ਉਹਦਾ ਰਿਜ਼ਲਟ ਆਉਂਦਾ, ਫਿਰ ਜਿਹੜੀ ਆਪਣੀ ਕਾਰਵਾਈ ਹੁੰਦੀ ਹੈ ਉਹ ਕੀਤੀ ਜਾਂਦੀ ਹੈ ਕੇਸ ਤੇ।
ਮੈਡਮ, ਪਿਛਲੇ ਦਿਨੀ ਦੇਖਣ ਨੂੰ ਮਿਲਿਆ ਸਬਜ਼ੀ ਮੰਡੀ 'ਚ ਨਕਲੀ ਪਨੀਰ ਬਹੁਤ ਭਾਰੀ ਮਾਤਰਾ 'ਚ ਫੜਿਆ ਗਿਆ ਸੀ, ਉਹਦੇ ਬਾਰੇ ਕੀ ਸਿੱਟਾ ਨਿਕਲਿਆ ਜੀ?
ਹਾਂਜੀ ਹਾਂਜੀ ਭਾਈ, ਉਹ ਸੈਂਪਲ ਇਹਨਾਂ ਨੇ ਇੱਕ ਤੇ ਉਹ ਡਿਸਟਰੋਏ ਕਰਤਾ ਸੀ ਔਰ ਉਹਦੇ ਸੈਂਪਲ ਗਏ ਹੋਏ ਆ, ਹਾਲੇ ਉਹਦੀ ਰਿਪੋਰਟ ਨਹੀਂ ਆਈ ਹੈ, ਰਿਪੋਰਟ ਅਵੇਟਡ ਹੈ।
ਠੀਕ ਠੀਕ ਹੈ ਮੈਮ।
ਠੀਕ।